ਹਾਂਜੀ, ਤੇ ਹੁਣ ਨੰਨੂ ਦੇ ਮੈਂ ਕੋਟੀ ਪਾਤੀ ਐ, ਸੌਕਸ ਪਾ ਕੇ।
ਪੈਂਗੁਇਨ ਤੇ ਬਣਾਤਾ।
ਨਾ, ਸਹੀ ਬਣਾਇਆ। ਪਾਂਦੀ ਨਹੀਂ ਹੈਗੀ ਇਹ ਗਰਮ ਕੱਪੜੇ ਨਾ, ਬਿਮਾਰ।
ਪੈਂਗੁਇਨ ਬਣਾਤਾ ਸਿੱਧਾ।
ਕੋਈ ਪੈਂਗੁਇਨ ਨਹੀਂ ਹੈਗਾ। ਜਾ ਹੁਣ ਥੋੜੀ ਦੇਰ ਖੇਡ ਆ ਤੇ ਫਿਰ ਤੂੰ ਸਕੂਲ ਦਾ ਕੰਮ ਕਰਨਾ, ਠੀਕ ਹੈ? ਮੁਸਕਾਨ, ਤੂੰ ਹੀ ਖੇਡ ਲੈ ਨਾ। ਨੰਨੇ, ਗਾਲਾਂ ਨਹੀਂ ਕੱਢੀ ਦੀਆਂ। ਜਾ ਮਾਨਿਆ ਦੇ ਘਰੇ ਚਲ ਜਾ।
ਨਹੀਂ, ਘਰੇ ਨਹੀਂ, ਉਹ ਨਹੀਂ ਮੇਰੀ ਫੋਟੋ।
ਤੇ ਹੁਣ ਉਹਨੂੰ ਅਸਲਮ ਅੰਕਲ ਲੈ ਗਏ ਨੇ।
ਮੰਮਾ।
ਕਾਕੇ ਨੂੰ।
ਜਾ ਰਹੀ ਹਾਂ ਮੈਂ ਖੇਡਣ।
ਜਾ, ਜਾ।
ਰਾਤੀ ਕੰਮ ਕਰ ਲਾਂਗੀ, ਹੁਣੇ ਨਹੀਂ ਕਰਨਾ।
ਠੀਕ ਹੈ।
ਪਾਏ ਹੋਏ ਨੇ। ਮੋਟੇ ਹੀ ਪਾਏ ਨੇ।
ਹਾਂਜੀ, ਤੇ ਹੁਣ ਮੈਂ ਤੇ ਨੰਨੂ ਆਪਣਾ ਕੰਮ ਕਰਨ ਲੱਗੇ ਸੀ। ਮੈਂ ਆਪਣਾ ਪੜ੍ਹਦੀ ਪਈ ਸੀ ਤੇ ਹੁਣ ਮੇਰਾ ਕਾਕਾ ਆਇਆ ਪੜ੍ਹਾਈ ਕਰਨ ਲਈ, ਹੈ ਨਾ, ਖੇਡ ਕੇ। ਤੇ ਹੁਣ ਨੰਨੂ ਟੇਬਲ ਕਰੇਗੀ, ਆਪਣਾ ਪੜ੍ਹੇਗੀ ਤੇ ਮੈਂ ਇੱਧਰ ਆਪਣਾ ਪੜ੍ਹਦੀ ਪਈ ਸੀ। ਚੱਲ ਪੜ੍ਹ ਫਿਰ, ਲਿਖ ਲੈ ਕੰਮ ਆਪਣਾ। ਇੱਧਰ ਇਹ ਸੌਕਸ ਕਿਉਂ ਉਤਾਰਤੀਆਂ ਨੇ?
ਇਹ ਯਾਰ ਗਰਮੀ ਲੱਗਦੀ।
ਗਰਮੀ ਲੱਗਦੀ ਤੈਨੂੰ। ਤੇ ਇੱਧਰ ਅਧਿਰਾਜ ਸੁੱਤਾ ਪਿਆ, ਇਹਨੇ ਰਾਤ ਨੂੰ ਤੰਗ ਕਰਨਾ, ਹੁਣ ਇਹਨੂੰ ਕੋਈ ਹੋਸ਼ ਨਹੀਂ, ਦੇਖ ਲਓ।
ਮੇਰੀ ਤਾਂ ਕਾਪੀ ਪਾਟੀ ਹੋਈ ਹੈ।
ਕੋਈ ਗੱਲ ਨਹੀਂ, ਤੂੰ ਆਪੇ ਪਾੜਨੀ, ਇਹਨੂੰ ਸੈੱਟ ਕਰਕੇ ਰੱਖਿਆ ਕਰ, ਅੱਛਾ?
ਮੰਮਾ।
ਤੇ ਇਹ ਕੱਪੜੇ ਬੱਚਿਆਂ ਦੇ ਮੈਂ ਬਾਅਦ ਚ ਫੋਲਡ ਕਰਾਂਗੀ, ਪਹਿਲਾਂ ਜਿੰਨਾ ਟਾਈਮ ਮਿਲਦਾ ਪੜ੍ਹਾਈ ਨੂੰ ਪੜ੍ਹ ਲਿਆ ਜਾਵੇ। ਕਾਪੀਜ਼ ਤੇ ਨਹੀਂ ਰੱਖੇ ਦੇ ਹੁੰਦੇ ਆ ਆਪਣੇ ਜੁੱਤੇ ਜੁੱਤੇ ਜੇ ਤੇ ਇਹ ਸੌਕਸ ਵਗੈਰਾ। ਅੱਛਾ, ਛੇਤੀ ਛੇਤੀ ਕੰਮ ਕਰ ਲੈ ਹੁਣ।
ਮੰਮਾ, ਇਹ ਪੈਨ ਦੇ ਨਾਲ ਲਿਖਣਾ ਸੀ ਤੁਸੀਂ ਡੇਟ।
ਇਹ ਪੈਨ ਨੇ ਪੁੱਤ, ਇਹਨੂੰ ਵੇਖੋ ਕਾਗਜ਼ ਲਪੇਟਿਆ ਹੋਇਆ ਇਹਨੇ ਮੇਰੇ ਪੈਨ ਨੂੰ। ਚੱਲ ਚੱਲ, ਛੇਤੀ ਛੇਤੀ ਲਿਖ, ਕੰਮ ਕਰੀਦਾ ਹੁੰਦਾ।
ਓਏ ਸਰ ਬਲਮ ਹੈ ਜਬ ਕੋਈ ਆਇਆ।
ਤੇ ਮੈਂ ਹੁਣ ਆਪਣੀ ਕਲਾਸ ਲਗਾ ਰਹੀ ਸੀ ਤੇ ਆਨਲਾਈਨ ਬੈਚ ਮੈਂ ਪਰਚੇਜ਼ ਕੀਤਾ ਸੀ। ਕਦੇ ਪੜ੍ਹਿਆ ਜਾਂਦਾ, ਕਦੇ ਨਹੀਂ ਪੜ੍ਹਿਆ ਜਾਂਦਾ। ਤੇ ਅੱਜ ਟਾਈਮ ਮਿਲਿਆ ਪੜ੍ਹਨ ਦਾ, ਮੈਂ ਪੜ੍ਹਨ ਲੱਗੀ ਹਾਂ। ਤੇ ਹੁਣ ਇਹ ਵੇਖ ਲਓ, ਇਹਨੇ ਕੋਟੀ ਲਾਹ ਕੇ ਸਿੱਟਤੀ। ਇੱਧਰ ਦੇਖੋ, ਜੇ ਬਿਮਾਰ ਹੋਈ ਨਾ, ਮੈਂ ਕੁੱਟਣੀ ਬੜੀ ਫੜ ਕੇ।
ਉਹ Punjabi ਦੇ।
ਤੇ ਹੁਣ ਮੈਥ ਦਾ ਛੱਡ ਕੇ ਹੁਣ ਪਤਾ ਨਹੀਂ ਫੇਰ ਕਿਹੜੀ ਕਾਪੀ ਬਦਲ ਲਈ ਹੈ, ਮੈਂ ਉਹਦਾ ਕਰਨਾ। ਐਵੇਂ ਹੀ ਕਰਦੀ ਹੈ, ਕੰਮ ਨਹੀਂ ਕਦੇ ਵੀ ਕਰਦੀ।
ਯਾਰ, ਹਿੰਦੀ ਦਾ ਥੋੜੀ ਕਰਵਾਇਆ ਸੀ, Punjabi ਦਾ ਕਰਵਾਇਆ।
ਲੱਗਦੀ ਮੰਮਾ ਦੀ। ਕੰਮ ਕਰ ਲੈ ਬੈਠ ਕੇ ਟਿਕ ਕੇ, ਜਿਹਦਾ ਵੀ ਮਿਲਿਆ ਉਹ ਕਰ ਲੈ। ਹਾਂ।
ਵੇਖਣ ਤੇ ਦੋ, ਟਾਈਮ ਤਾਂ ਪਤਾ ਚੱਲੇਗਾ। ਇਹ
ਚੱਲ ਲਿਖ ਫਿਰ। ਨਾਲ ਨਾਲ ਮੈਨੂੰ ਵੀ ਡਿਸਟਰਬ ਕਰੀ ਜਾਂਦੀ ਆ, ਆਪ ਤੇ ਪੜ੍ਹਦੀ ਨਹੀਂ ਹੈਗੀ।
तरफ है चुईया, एक तरफ है रसमलाई, एक तरफ है चुईया। किसको खाऊं किसको छोड़ूं, किसको खाऊं किसको छोड़ूं, म्याऊं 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 म्याऊं। एक तरफ है रसमलाई, एक तरफ है चुईया, म्याऊं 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 म्याऊं। किसको खाऊं किसको छोड़ूं, किसको खाऊं किसको छोड़ूं, म्याऊं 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 म्याऊं। किसको खाऊं किसको छोड़ूं, म्याऊं म्याऊं।
ਕਨਫਿਊਜ਼ ਹੋਇਆ ਪਿਆ ਵੀ ਇਹ ਕੀ।
किसको खाऊं किसको छोड़ूं, म्याऊं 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 म्याऊं। एक तरफ है चुईया, एक तरफ है रसमलाई, एक तरफ है चुईया आई, एक तरफ है रसमलाई, एक तरफ है चुईया आई, एक तरफ है रसमलाई।
ਇੱਧਰ ਦੇਖ ਇੱਧਰ।
किसको खाऊं किसको छोड़ूं, किसको खाऊं किसको छोड़ूं, किसको खाऊं किसको।
ਚੱਲ ਛੱਡ ਦੇ ਹੁਣ, ਕੰਮ ਕਰ ਲੈ ਆਪਣਾ। ਨਾ ਨੰਨੂ।
ਬੜਾ ਹੀ ਪਿਆਰ ਹੈ।
ਔਰ ਰਵਾਤਾ ਰਵਾਤਾ ਰਵਾਤਾ, ਵੇਖਿਆ ਕਾਕੇ।
ਨਹੀਂ ਰੋਇਆ, ਨਹੀਂ ਰੋਇਆ।
ਟੋਨਾ ਬਾਬੂ ਗੀਕਾ।
ਮੰਮਾ, ਤੈਨੂੰ ਦੱਸਾਂ ਮੈਂ ਇਹ ਕਿਵੇਂ ਪਾਨੀ ਆ?
ਪਾ।
ਦਿਖਾਵਾਂ? ਪਹਿਲਾਂ ਐਵੇਂ ਕਰ ਲੈਣ।
ਕੀ ਹੈ ਵਾਲਾ?
ਪਤਾ ਨਹੀਂ ਓ।
ਨਹੀਂ ਪਤਾ ਤੈਨੂੰ ਕੀ ਹੈ ਉਹ?
ਕੱਗਾ।
ਹਾਂ, ਘੱਗਾ ਹੈ, ਇਹ ਵਾਲਾ ਘੱਗਾ ਹੈ।
ਰਾਰਾ, ਊੜਾ।
ਤੀਰ ਤੁੱਕੇ ਛੱਡੀ ਜਾਂਦੀ ਏ।
ਤੇ ਐੜਾ, ਊੜਾ ਐੜਾ ਈੜੀ ਸੱਸਾ ਭੱਬਾ ਮੰਮਾ ਚੱਚਾ ਚੱਚਾ ਚੱਚਾ।
ਸੱਸਾ, ਭੱਬਾ, ਮੰਮਾ ਤੇ ਫਿਰ ਚੱਚਾ। ਜਿਹੜੇ ਬੱਚੇ ਨਹੀਂ ਪੜ੍ਹਦੇ, ਉਹਨਾਂ ਦਾ ਇਹੀ ਹਾਲ ਹੁੰਦਾ ਫਿਰ। ਇੱਧਰ ਦੇਖੋ, ਮੇਰੀ ਚੁੰਨੀ ਫੜ ਕੇ ਜੋ ਕੁਛ ਇਹ ਲੱਗਿਆ ਹੈ।
ਇਹ ਵੀ ਕਹਿੰਦੇ।
ਨਾ ਛੇੜ, ਨਾ ਛੇੜ, ਨਾ ਪੈਨਸਲ ਨਾ ਮਾਰਦੀ ਕਾਕੇ। ਓਏ ਓਏ।
ਇੱਕ ਤਰਫ ਹੈ ਚੁਈਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਦੇ ਇਸ ਨਵੇਂ ਵਲੋਗ ਦੇ ਵਿੱਚ। ਤੇ ਨਵੇਂ ਵਲੋਗ ਦੇ ਵਿੱਚ ਸਭ ਤੋਂ ਪਹਿਲਾਂ ਵੇਖੋ ਤੁਸੀਂ ਇੱਧਰ। ਹਾਲ ਹੈ ਕੋਈ ਜਵਾਕਾਂ ਦਾ। ਟੂ ਟੂ ਟੋਨਾ ਬਾਬੂ ਟਿੱਡੀ ਆਏ ਟੋਨੀਓ, ਚਮੈਲਾ, ਸ਼ਮਾਇਲਾ, ਗੁੱਗੜੂ ਦੀਆਂ, ਬੁਗਰੂ ਦੀਆਂ। ਚੱਲ ਚੱਲ, ਵੇਖੋ ਵੇਖੋ, TV ਵੇਖੋ, ਮੈਂ ਕੰਮ ਕਰ ਲਾਂ ਸਾਰਾ। ਤੇ ਹੁਣ ਬਸ ਝਾੜੂ ਝੂੜੂ ਲਾਣਾ ਹੈ। ਹੁਣ ਸਾਰੇ ਗਏ ਨੇ ਆਪਣੇ ਕੰਮਾਂ ਕਾਰਾਂ ਤੇ, ਇਹ ਖਲਾਰਾ ਪਿਆ ਹੋਇਆ ਹੈ, ਬਸ ਸੈਟਿੰਗ ਵਗੈਰਾ ਕੀਤੀ ਹੈ ਹੁਣ। ਤੇ ਹੁਣ ਇਹਨੂੰ ਵੇਖੋ ਜਿੰਨੀ ਦੇਰ ਲੰਮਾ ਪੈਂਦਾ ਇੱਥੇ ਪੈ ਪਵਾ ਕੇ, ਤੇ ਮੈਂ ਜਿਹੜਾ ਕੰਮ ਰਹਿੰਦਾ ਉਹ ਕਰ ਲੈਂਦੀ ਆ। ਇਹਨੂੰ TV ਲਾ ਕੇ ਦੇ ਦਿੰਦੀ ਆ, ਦੇਖਦੇ ਆ ਜਦ ਤੱਕ ਗਾਣੇ ਸੁਣਦਾ। ਜਿੰਨੀ ਦੇਰ ਟਿਕਿਆ ਰਿਹਾ ਟਿਕਾਈ ਰੱਖਾਂਗੇ। ਹਾਂਜੀ, ਤੇ ਨੰਨੂ ਆਈ ਹੈ ਸਕੂਲੋਂ ਤੇ ਚੀਜ਼ ਲੈ ਕੇ ਆਈ ਹੈ ਆਪਣੀ। ਜਦੋਂ ਵੀ ਚੀਜ਼ ਲੈ ਕੇ ਆਂਦੀ ਹੈ ਨਾ ਜਾ ਕੇ, ਇਹ ਹਮੇਸ਼ਾ ਪੈਸੇ ਖਰਾਬ ਕਰ ਆਂਦੀ ਹੈ, ਜ਼ਿਆਦਾ ਉਹਨਾਂ ਨੂੰ ਜ਼ਿਆਦਾ ਦੇ ਆਂਦੀ ਹੈ, ਇਹਨੂੰ ਪਤਾ ਹੀ ਨਹੀਂ ਲੱਗਦਾ, ਹਨਾ? ਜੇ ਪੜ੍ਹੇਂਗੀ ਨਹੀਂ ਨਾ ਤੇ ਏਦਾਂ ਹੀ ਹੋਏਗਾ ਫਿਰ। ਤੇ ਹੁਣ ਮੱਥਾ ਟੇਕਦੀ ਪਈ ਸੀ ਵੀ ਸ਼ੁਕਰ ਹੈ ਅੱਜ ਮੈਂ ਪੈਸੇ ਪੂਰੇ ਲੈ ਆਈ ਹਾਂ। ਵੇਖੋ ਇੱਧਰ ਫਿਰ ਚੀਜ਼ ਲੈ ਕੇ ਆਈ ਹੈ ਤੇ ਨਾਲ ਇਹ ਮੈਗੀ ਦੇ ਪੈਕੇਟ ਲੈ ਕੇ ਆਈ ਹੈ। ਮੈਗੀ ਖਾਣੀ ਕਹਿੰਦੀ ਮੈਂ। ਤੂੰ ਸਿੰਪਲ ਖਾਣੀ ਹੈ?
ਹਾਂਜੀ। ਹਾਂ, ਮਸਾਲਾ ਵੀ ਦੇ ਦਿਓ।
ਕਾਕੇ।
ਹਾਂ, ਬੋਲ।
ਤੇ ਅਧਿਰਾਜ ਚੱਲਿਆ ਹੈ ਘੁੰਮਣ ਵਾਸਤੇ ਨੀਚੇ ਗਲੀ ਦੇ ਵਿੱਚ ਅੰਕਲ ਨਾਲ। ਬਾਏ।
ਬਾਏ ਕਰ ਦੇ, ਬਾਏ ਕਰ ਦੇ।
ਬਾਏ।
ਬਾਏ ਕਰ ਦੇ, ਬਾਏ।
ਬਾਏ।
तू भी हिला दे हाथ, तू भी हाथ हिला, ऐसे कर, ऐसे कर, ऐसे कर।
ਤੇ ਇੱਧਰ ਨੰਨੂ ਹੁਣ ਗਲੀ 'ਚ ਖੇਡਦੀ ਪਈ ਸੀ। ਮਾਨਿਆ ਨੂੰ ਕਿਉਂ ਮਾਰ ਕੇ ਆਈ ਹੈ?
ਕਿਉਂਕਿ ਜਦੋਂ ਮੈਂ ਉਹਨੇ ਫੁੱਟਬਾਲ ਖੇਡੀ, ਫਿਰ ਸੁੱਟੀ ਤੇ ਮੇਰਾ ਬੈਲੈਂਸ ਨਹੀਂ ਬਣਿਆ। ਉਹਨੇ ਫਿਰ ਜਦੋਂ ਉਹਦੇ ਵੱਲ ਸੁੱਟਣ ਦੀ ਆਈ, ਫਿਰ ਉਹਨੇ ਇੰਨੀ ਉੱਚੀ ਸੁੱਟੀ, ਮੈਂ ਪਾੜੀ ਨਹੀਂ ਪਾਈ, ਮੈਂ ਚਾਰ ਚਪੇੜਾਂ ਛੱਡਤੀਆਂ।
ਹੁਣ ਤੇਰੇ ਵੀ ਛੱਡੇਗੀ ਉਹਦੀ ਮੰਮੀ, ਵੇਖੀ ਜਾਈਂ। ਮੈਂ ਨਹੀਂ ਬਚਾਣਾ ਤੈਨੂੰ, ਮੈਂ ਤਾਂ ਕਹਿਣਾ ਮਾਰੋ ਜਿੰਨਾ ਮਾਰ ਹੁੰਦਾ ਇਹਨੂੰ।
ਤੁਹਾਡੀ ਕੁੜੀ ਹੈ?
ਤੈਨੂੰ ਕਹਿਣਾ ਮਾਰ ਜਿੰਨਾ ਮਰਜ਼ੀ।
ਤੁਹਾਡੀ ਕੁੜੀ?
ਉਹਦੀ ਮੰਮੀ ਨੂੰ ਕਹਿ ਦੇਣਾ, ਮੈਂ ਕਹਿਣਾ ਜਿੰਨਾ ਮਰਜ਼ੀ ਕੁੱਟ ਲੈ ਇਹਨੂੰ, ਲੈ ਫੜ ਲੈ ਜਾ ਇੱਥੋਂ, ਵੇਖੀ ਜਾਈਂ ਤੂੰ। ਐਵੇਂ ਹੀ ਮਾਰੀ ਜਾਨੀ ਏ ਜਵਾਕ ਨੂੰ।
ਮਾਰਾਂਗੀ ਮੈਂ।
ਮਾਰੇਂਗੀ ਤੂੰ, ਕੁੱਟ ਵੀ ਖਾਏਂਗੀ। ਤੇ ਹੁਣ ਮੈਂ ਆਈ ਸੀ ਸੈਂਟਰ ਤੋਂ, ਆ ਕੇ ਇਹਨੂੰ ਕਾਕੇ ਨੂੰ ਸਾਂਭਿਆ ਪਹਿਲਾਂ, ਕਦੋਂ ਦਾ ਛੱਡਿਆ ਸੀ। ਤੇ ਹੁਣ ਚਾਹ ਪਾਣੀ ਦਾ ਵੇਖਨੀ ਆ ਮੈਂ, ਇੰਤਜ਼ਾਮ ਕਰਨਾ ਹੈ ਕੁਛ, ਚਾਹ ਪੀਣੀ ਹੈ ਪਹਿਲਾਂ ਤੇ ਫਿਰ ਮੈਂ ਥੋੜਾ ਜਿਹਾ ਆਪਣਾ ਪੜ੍ਹਾਂਗੀ। ਜਾਓ, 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 ਮੰਮੀ ਘਰ ਆਓ ਜਾ ਕੇ, ਜਾਓ, ਭੱਜੋ।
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 ਚਲੋ।
ਭੱਜੋ।
ਭੱਜੋ।
ਮੂੰਹ ਵੇਖੋ ਇਹਨੇ ਬਣਾਇਆ ਹੋਇਆ ਭੈੜਾ ਜਿਹਾ।
ਗੀਤ ਗਾ। ਬਾਏ ਕਰ ਦੇ, ਬਾਏ ਕਰ ਦੇ।
ਬਾਏ।
ਹਾਂਜੀ, ਤੇ ਹੁਣ ਇਹ ਗਲਾਸ ਵੇਖ ਕੇ ਤੁਸੀਂ ਅੰਦਾਜ਼ਾ ਲਾ ਲਿਆ ਹੋਣਾ ਮੇਰੇ ਹੱਥ ਦੇ ਵਿੱਚ ਵੀ ਕੋਈ ਨਵੀਂ ਚੀਜ਼ ਨਹੀਂ ਹੈਗੀ, ਚਾਹ ਹੀ ਏ ਜਿਹੜੀ ਆਪਾਂ ਰੋਜ਼ ਪੀਂਦੇ ਆ। ਤੇ ਨੰਨੂ ਗਈ ਹੈ ਚੀਜ਼ ਲੈਣ ਵਾਸਤੇ, ਅਧਿਰਾਜ ਥੱਲੇ ਘੁੰਮਦਾ ਪਿਆ ਮਮਤਾ ਕਿਆਂ ਦੇ ਕੋਲ। ਸ਼ਬਰੀ ਦੇ ਕੱਪੜੇ ਤੈਅ ਕਰਦੀ ਪਈ ਆਪਣੇ। ਹੋਰ ਕੀ ਦੱਸਾਂ, ਮੰਮੀ ਡੈਡੀ ਅੱਜ ਪਿੰਡ ਗਏ ਹੋਏ ਨੇ ਤੇ ਉਹ ਬਸ ਉਹਨਾਂ ਦੇ ਵਾਰ-ਵਾਰ ਗੇੜੇ ਲੱਗੀ ਜਾਂਦੇ ਨੇ ਪਿੰਡ ਦੇ, ਉਹਨਾਂ ਨੂੰ ਕੰਮ ਹੈ। ਨਿਬੜ ਗਿਆ? ਅੱਛਾ, ਚੱਲ ਵਧੀਆ।
ਤੇ ਬਾਲ ਬਾਲ ਕੇ ਨਾ ਸੋਫੇ ਦੇ ਕੋਲ ਤੇ ਅੱਗ ਸੇਕਦੀ ਪਈ ਸੀ।
ਹਾਂ। ਹੈ?
ਨਹੀਂ ਦੇਖਦੇ ਤੁਸੀਂ।
ਲਫਾ ਕੇ ਲਫਾ ਕੇ ਅੰਦਰ ਤਿੱਲਾਂ ਪਈਆਂ ਨੇ ਐਵੇਂ।
ਸੋਫੇ ਦੇ ਕੋਲ ਤੂੰ ਅੱਗ ਬਾਲੀ ਸੀ?
ਨਹੀਂ ਮਾਰੀ ਸੀ।
ਝੂਠੀ ਏ, ਆ ਲੈਣ ਦੇ ਪਾਪਾ ਨੂੰ ਦੱਸਾਂਗੀ ਮੈਂ, ਦਾਦੂ ਨੂੰ ਵੀ ਦੱਸਾਂਗੀ। ਤੂੰ ਉਦੋਂ ਹੀ ਧਰ ਦੇਣੀ ਸੀ ਇਹਦੇ ਇੱਕ ਅੱਧੀ। ਤੇ ਇਹ ਵੇਖੋ, ਹੁਣ ਅਸੀਂ ਇਹ ਚਾਹ ਪੀਣ ਲੱਗੇ ਆ, ਨਮਕੀਨ ਤੇ ਬਿਸਕਿਟ ਮੰਗਵਾਏ ਨੇ।
ਭਰ ਦੇਣੀ ਸੀ ਅੱਗ।
ਤੇ ਟਾਈਮ ਤਕਰੀਬਨ 5:15 ਹੋਏ ਨੇ। 5 ਤੇ 6 ਦਾ ਪਤਾ ਵੀ ਨਹੀਂ ਲੱਗਦਾ ਮੈਨੂੰ। ਹਾਂਜੀ, ਤੇ ਹੁਣ ਮੈਂ ਪਾਠ ਕਰਕੇ ਹਟੀ ਸੀ ਤੇ ਇਹ ਵੇਖ ਲਓ ਨੰਨੂ ਦੇ ਖਿਲਾਰੇ, ਸਾਰੀਆਂ ਬੁੱਕਸ ਵਗੈਰਾ ਖਿਲਾਰ ਕੇ ਆਪ ਉੱਧਰ ਜਾ ਕੇ ਮੈਡਮ ਮੈਡਮ ਖੇਡਦੀ ਪਈ। ਤੁਸੀਂ ਕੀ ਕਰਨੀਆਂ ਪਈਆਂ? ਇਹ ਕੀ ਹੁੰਦਾ ਪਿਆ?
ਆਪਾਂ ਖੇਡਦੇ ਪਏ ਹਾਂ।
ਮੇਰੇ ਪੈਨ ਕਿੱਥੇ ਸਿੱਟੇ ਨੇ ਸਾਰੇ? ਤੂੰ ਵੀ ਨਾਲ ਹੀ ਹੈ ਨਾ ਉਹਦੇ।
ਉਹਦੇ ਫੇਰ
ਤੇ
ਓਏ ਓਏ, ਕੀ ਹੋਇਆ?
ਆਏ
ਮੈਂ ਗਿਆ ਬਹੂ ਦੇ ਨਾਲ।
ਇਹ ਵੇਖੋ, ਮੇਰੇ ਪੈਨ ਸਾਰੇ ਇਕੱਠੇ ਕਰਕੇ ਲੈ ਆਈ ਹੈ।
ਕੀ ਹੋਇਆ? ਕਿੱਥੇ ਜਾਣਾ ਹੈ? ਕਿੱਥੇ ਜਾਣਾ ਹੈ? ਕਿੱਥੇ ਜਾਣਾ ਹੈ? ਕਿੱਥੇ ਜਾਣਾ ਹੈ?
ਤੇ ਮੰਮੀ ਘਰੇ ਤੱਕ ਆਏ ਨਹੀਂ ਹੈਗੇ। ਹੁਣ ਅਸੀਂ ਦਾਲ ਰੱਖੀ ਹੋਈ ਏ, ਬਿਨਾਂ ਪੁੱਛੇ ਹੀ ਰੱਖ ਲਈ ਏ ਮਾਂਹ ਛੋਲਿਆਂ ਦੀ ਦਾਲ। ਤੇ ਆਣਗੇ ਤੇ ਫਿਰ ਵੇਖੋ ਬਾਕੀ ਕੀ ਕਹਿੰਦੇ ਨੇ, ਖਾਣੀ ਤੇ ਪੈਣੀ ਹੈ ਜੋ ਬਣਾਇਆ।
ਹਾਂ।
ਤੇ ਹੁਣ ਮੌਸਮ ਦਾ ਕਾਫੀ ਫਰਕ ਪੈ ਗਿਆ, ਠੰਡ ਬਹੁਤ ਜ਼ਿਆਦਾ ਹੋ ਗਈ ਹੈ। ਕੀ ਹੋਇਆ?
ਫੜੋ ਹੁਣ ਇਹਨੂੰ।
ਲੈ ਫੜਾ ਬੇਬੇ, ਇਹ ਕਹਿ ਮੰਨ, ਇਹ ਬੇਬੇ ਪਹਿਲਾਂ ਚੱਕ ਲੇਗੀ ਉਹਨੂੰ। ਲੈ ਫੜਾ ਇੱਧਰ। ਤੇ ਕਦੋਂ ਦਾ ਨਾ ਕਾਕਾ ਐਵੇਂ ਖੇਡੀ ਜਾਂਦਾ ਲਫਾਫੇ ਦੇ ਨਾਲ। ਕਾਕੇ ਚਾ ਚਾ ਚੋਣੀਏ।
ਕਦੋਂ ਦਾ ਲਫਾਫੇ ਨਾਲ ਹੀ ਘੁਲੀ ਜਾਂਦਾ ਬਸ। ਸੌਫਟ ਹੈ ਨਾ। ਕੀ ਹੋਇਆ? ਤੇ ਹੁਣ ਅਸੀਂ ਖਾਣਾ ਰਾਤ ਦਾ ਬਣਾ ਲਿਆ। ਹੁਣ ਡੈਡੀ ਮੰਮੀ ਕੇ ਚਾਚੇ ਕਿਆਂ ਵੱਲ ਨੇ, ਹੁਣ ਪਤਾ ਨਹੀਂ ਖਾਣਾ ਖਾ ਕੇ ਆਣਗੇ ਜਾਂ ਕਿੱਦਾਂ ਹੈ। ਅਸੀਂ ਤੇ ਭਰ ਭਰ ਕੇ ਬਣਾ ਲਿਆ ਹੁਣ ਜਿਵੇਂ ਅਸੀਂ ਬਣਾਉਂਦੇ ਹਾਂ। ਨੰਨੂ ਕਿੱਥੇ ਗਈ? ਨਿਆਣੇ ਖੇਡਦੇ ਪਏ ਸੀ, ਇੱਧਰ ਕਿੱਧਰ ਗਏ?
ਇੱਥੇ ਹੀ ਸੀ ਹੁਣ ਤੇ।
ਥੱਲੇ ਤੇ ਹੈ ਨਹੀਂ।
ਆਹ ਆਵਾਜ਼ ਤੇ ਆਉਂਦੀ।
ਉਹ ਥੱਲੇ ਨੇ। ਆ ਰਹੀ ਨੰਨੂ। ਤੇ ਹੁਣ ਕਾਕਾ ਲੱਗ ਗਿਆ ਰੋਣ, ਮੈਂ ਇਹਨੂੰ ਚੱਕ ਲਾਂ। ਆ ਗਈ, ਆ ਗਈ ਮੰਮਾ, ਆ ਗਈ। ਚਾ ਬੁਬੜੀ। ਹਾਂਜੀ, ਤੇ ਹੁਣ ਸਵੇਰ ਦਾ ਟਾਈਮ ਹੈ ਤੇ ਕਾਕਾ ਸੁੱਤਾ ਪਿਆ, ਬਾਕੀ ਸਾਰੇ ਚਾਹ ਪੀਂਦੇ ਪਏ ਨੇ ਉੱਧਰ। ਤੇ ਮੈਂ ਥੋੜੀ ਦੇਰ ਪੜ੍ਹਦੀ ਪਈ ਸੀ, ਪੜ੍ਹੀ ਤੇ ਕਿੱਥੇ, ਸੋ ਗਈ ਸੀ ਵਿੱਚ ਵਿੱਚ। ਤੇ ਹੁਣ ਆਪਾਂ ਮਿਲਦੇ ਹਾਂ ਅਗਲੇ ਵਲੋਗ ਦੇ ਵਿੱਚ, ਤੇ ਉਦੋਂ ਤੱਕ ਚੈਨਲ ਨੂੰ ਕਰ ਲਓ ਲਾਈਕ, ਸ਼ੇਅਰ ਤੇ ਸਬਸਕ੍ਰਾਈਬ, ਤੇ ਨੈਕਸਟ ਵਲੋਗ ਵੇਖਣਾ ਨਾ ਭੁੱਲਿਓ। ਸਤਿ ਸ਼੍ਰੀ ਅਕਾਲ।